ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬੀ ਬਾਣੀ ਨੂੰ ਜਦ ਅਸੀਂ ਪੜ੍ਹਦੇ ਹਾਂ ਜਾਂ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਹੱਕ ਸੱਚ ਦੀ ਕਮਾਈ ਕਰਨ ਦੀ ਗੱਲ ਕੀਤੀ ਹੈ। ਤੇ ਜਿਹੜੇ ਲੋਕ ਹੱਕ ਸੱਚ ਦੀ ਕਮਾਈ ਨਹੀਂ ਕਰਦੇ, ਕਿਸੇ ਦਾ ਹੱਕ ਖਾਂਦੇ ਨੇ, ਮੇਰੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕਿ ਉਹ ਬੰਦੇ ਰੋਟੀ ਥੋੜ੍ਹਾ ਖਾ ਰਹੇ ਆ, ਉਹ ਖੂਨ ਪੀ ਰਹੇ ਆ, ਖੂਨ ਖੂਨ ਖਾ ਰਹੇ ਆ ਰੋਟੀ ਦੇ ਵਿੱਚ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਦੋਂ ਅਹਿਮਦਾਬਾਦ ਦੀ ਧਰਤੀ ਤੇ ਗਏ, ਆਪ ਸਾਰਿਆਂ ਨੂੰ ਪਤਾ ਕਿ ਮਾਲਕ ਭਾਗੋ ਦੇ ਘਰ ਦੀ ਰੋਟੀ ਸਤਿਗੁਰਾਂ ਨੇ ਨਹੀਂ ਖਾਧੀ, ਲਾਲੋ ਦੇ ਘਰ ਦਾ ਕੋਧਰੇ ਦਾ ਪ੍ਰਸ਼ਾਦਾ ਛਕਿਆ। ਦੋ ਪ੍ਰਸ਼ਾਦਿਆਂ ਦਾ ਜ਼ਿਕਰ ਆਉਂਦਾ, ਇੱਕ ਕੋਧਰੇ ਦਾ ਤੇ ਇੱਕ ਬਾਜਰੇ ਦਾ। ਲਾਲੋ ਦੇ ਘਰ ਦੀ ਰੋਟੀ ਸਤਿਗੁਰਾਂ ਨੇ ਖਾਧੀ ਆ, ਪਰ ਮਾਲਕ ਭਾਗੋ ਦੇ ਘਰ ਦੀ ਰੋਟੀ ਨਹੀਂ ਖਾਧੀ। ਜਦੋਂ ਬ੍ਰਹਮ ਭੂਤ ਤੇ ਬੁਲਾਇਆ ਗਿਆ ਨਾ, ਤਿੰਨ ਵਾਰੀ ਬੁਲਾਇਆ ਗਿਆ ਤੇ ਸਤਿਗੁਰ ਨਹੀਂ ਗਏ। ਚੌਥੀ ਵਾਰੀ ਬ੍ਰਾਹਮਣ ਭੇਜਿਆ, ਕਹਿੰਦਾ ਵੀ ਆਪ ਆਓਗੇ ਕਿ ਕਤਲ ਕਰ ਦਿੱਤਾ ਜਾਵੇ, ਕਿਉਂਕਿ ਹੁਕਮ ਹੋਇਆ ਮਾਲਕ ਭਾਗੋ ਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਗਏ, ਬਿਠਾ ਦਿੱਤਾ, ਪ੍ਰਸ਼ਾਦਾ ਪਾਣੀ ਛੱਤੀ ਪਦਾਰਥ ਰੱਖੇ ਗੁਰੂ ਨਾਨਕ ਸਾਹਿਬ ਅੱਗੇ। ਤੇ ਸਤਿਗੁਰੂ ਜੀ ਕਹਿੰਦੇ ਵੀ ਇਹ ਪ੍ਰਸ਼ਾਦਾ ਨਹੀਂ ਹੈ, ਇਹ ਲਹੂ ਹੈ, ਲਹੂ। ਤੇ ਮੈਂ ਅੱਜ ਤੱਕ ਲਹੂ ਨਹੀਂ ਖਾਧਾ, ਮੈਂ ਪ੍ਰਸ਼ਾਦਾ ਤੇ ਛਕਿਆ ਪਰ ਲਹੂ ਨਹੀਂ ਖਾਧਾ। ਮਾਲਕ ਭਾਗੋ ਕਹਿੰਦਾ ਵੀ ਲਹੂ ਕਿਵੇਂ ਹੈ? ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਲਹੂ ਇੱਦਾਂ ਹੈ ਕਿ ਤੂੰ ਖੂਨ ਪਸੀਨੇ ਦੀ ਕਮਾਈ ਗਰੀਬਾਂ ਦੀ ਖਾਨਾ ਹੈ, ਉਹਨਾਂ ਨੂੰ ਘੱਟ ਪੈਸੇ ਦੇ ਕੇ ਤੇ ਵੱਧ ਕੰਮ ਕਰਾਉਂਦਾ ਹੈ, ਉਹਨਾਂ ਦੀ ਬਣਦੀ ਮਿਹਨਤ ਨਹੀਂ ਦਿੰਦਾ, ਇਸ ਲਈ ਤੇਰੀ ਰੋਟੀ ਵਿੱਚ ਖੂਨ ਹੈ। ਤੇ ਕਹਿੰਦੇ ਜਿਹੜੇ ਘਰ ਦੀ ਤੂੰ ਗੱਲ ਕਰਦਾ ਵੀ ਲਾਲੋ ਦੇ ਘਰ 'ਚ ਬੈਠੇ ਰਹੇ, ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਉਹਦੀ ਰੋਟੀ ਵਿੱਚ ਦੁੱਧ ਹੈ, ਦੁੱਧ ਅੰਮ੍ਰਿਤ ਹੁੰਦਾ ਹੈ। ਇਸ ਕਰਕੇ ਦਸਾਂ ਨੌਵਾਂ ਦੀ ਕਿਰਤ ਕਰਨ ਵਾਲਾ ਭਾਈ ਲਾਲੋ, ਉਹਦੀ ਰੋਟੀ ਵਿੱਚ ਦੁੱਧ ਹੈ ਤੇ ਤੇਰੀ ਰੋਟੀ ਵਿੱਚ ਖੂਨ ਹੈ। ਇਹਦੀਆਂ ਤਸਵੀਰਾਂ ਵੀ ਬਣਾਈਆਂ ਗਈਆਂ, ਪਰ ਤਸਵੀਰ ਇੱਕ ਮਨ ਘੜਤ ਹੈ। ਤਸਵੀਰ ਦੇ ਵਿੱਚੋਂ ਇਹ ਅਸੀਂ ਦਰਸਾਇਆ ਵੀ ਗੁਰੂ ਨਾਨਕ ਸਾਹਿਬ ਨੇ ਇੱਕ ਰੋਟੀ ਚੋਂ ਦੁੱਧ ਕੱਢਿਆ, ਇੱਕ ਚੋਂ ਖੂਨ ਕੱਢਿਆ। ਨਹੀਂ ਨਹੀਂ, ਇੱਥੇ ਸਮਝਾਉਣ ਦਾ ਮਤਲਬ ਸੀ ਗੁਰੂ ਨਾਨਕ ਸਾਹਿਬ ਦਾ ਕਿ ਜਿਹੜੇ ਲੋਕ ਦਸਾਂ ਨੌਵਾਂ ਦੀ ਕਿਰਤ ਕਰਦੇ ਆ ਨਾ, ਅਸੀਂ ਤਸਵੀਰਾਂ ਤੱਕ ਸੀਮਿਤ ਰਹਿ ਗਏ ਵੀ ਤਸਵੀਰ ਵੇਖ ਲਈ, ਵਾਹ ਵਾਹ ਗੁਰੂ ਨਾਨਕ ਸਾਹਿਬ ਨੇ ਰੋਟੀ ਚੋਂ ਖੂਨ ਕੱਢ ਦਿੱਤਾ, ਗੁਰੂ ਨਾਨਕ ਸਾਹਿਬ ਨੇ ਰੋਟੀ ਚੋਂ ਦੁੱਧ ਕੱਢ ਦਿੱਤਾ। ਸਿਰਫ ਅਸੀਂ ਕਰਾਮਾਤੀ ਚੀਜ਼ਾਂ ਨਾਲ ਜੁੜ ਗਏ, ਪਰ ਜਿਹੜਾ ਅਸਲ ਲੌਜਿਕ ਸੀ ਉਹ ਨਹੀਂ ਸਮਝਿਆ। ਉਹ ਇਹ ਸੀ ਕਿ ਜਿਹੜੇ ਦਸਾਂ ਨੌਵਾਂ ਦੀ ਕਿਰਤ ਕਰਦੇ ਆ ਉਹਨਾਂ ਦੀ ਰੋਟੀ ਅੰਮ੍ਰਿਤ ਹੈ, ਉਹ ਜਦੋਂ ਅੰਦਰ ਜਾਵੇਗੀ ਤੇ ਅੰਮ੍ਰਿਤ ਵਾਂਗੂ ਘੁਲ ਜਾਏਗੀ। ਤੇ ਜਿਹੜੇ ਰੋਟੀ ਕਮਾਈ ਕਰਦੇ ਆ ਹਰਾਮ ਦੀ, ਸਤਿਗੁਰੂ ਨੇ ਕਿਹਾ ਸੰਖ ਚੋਰ ਹਰਾਮ ਖੋਰ, ਜਿਹੜੇ ਹਰਾਮ ਦੀ ਕਰਦੇ ਆ, ਤੇ ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਰੋਟੀ ਵਿੱਚ ਖੂਨ ਹੈ, ਖੂਨ। ਤੇ ਜਦੋਂ ਖਾਂਦੇ ਵੀ ਨੇ ਨਾ, ਤੇ ਉਹਨਾਂ ਨੂੰ ਇਹ ਜਾਪਦਾ ਵੀ ਜਿਵੇਂ ਰੋਟੀ ਨਹੀਂ ਖਾ ਰਹੇ, ਖੂਨ ਖਾ ਰਹੇ ਹਾਂ ਅਸੀਂ, ਖੂਨ ਅੰਦਰ ਲੈ ਕੇ ਜਾ ਰਹੇ ਹਾਂ। ਸੋ ਇਹਨੂੰ ਰੱਬੀ ਬਾਣੀ 'ਚ ਵੀ ਸਤਿਗੁਰਾਂ ਨੇ ਕਿਹਾ, ਸਾਹਿਬ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਦੋ ਧਰਮ ਬਹੁਤ ਸਟੇਬਲ ਸਨ, ਇੱਕ ਹਿੰਦੂ ਤੇ ਇੱਕ ਮੁਸਲਮਾਨ। ਮੁਸਲਮਾਨ ਧਰਮ ਦੇ ਲੋਕ ਸੂਰ ਨਹੀਂ ਖਾਂਦੇ, ਹਿੰਦੂ ਧਰਮ ਦੇ ਲੋਕ ਗਾਂ ਨਹੀਂ ਖਾਂਦੇ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਬੰਦਾ ਹੱਕ ਪਰਾਇਆ ਖਾ ਰਿਹਾ ਨਾ, ਉਹ ਮੁਸਲਮਾਨ ਵੀਰ ਲਈ ਸੂਰ ਖਾਣ ਦੇ ਬਰਾਬਰ ਹੈ, ਤੇ ਜਿਹੜਾ ਹੱਕ ਪਰਾਇਆ ਖਾ ਰਿਹਾ ਸਤਿਗੁਰੂ ਜੀ ਕਹਿੰਦੇ ਉਹ ਹਿੰਦੂ ਵੀਰ ਲਈ ਗਾਂ ਖਾਣ ਦੇ ਬਰਾਬਰ ਹੈ। ਹੁਣ ਜਿਹੜੇ ਦੂਸਰੇ ਧਰਮ ਬਚ ਗਏ ਉਹਨਾਂ ਨੂੰ ਛੱਡਿਆ ਥੋੜਾ ਗੁਰੂ ਨਾਨਕ ਸਾਹਿਬ। ਸਾਹਿਬ ਕਹਿੰਦੇ ਅਦਰਸ ਜਿੰਨੇ ਵੀ ਧਰਮ ਨੇ, ਉਹ ਧਰਮ ਜੇ ਕਿਸੇ ਦਾ ਹੱਕ ਪਰਾਇਆ ਖਾਂਦੇ ਆ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਮੁਰਦਾ ਖਾ ਰਹੇ ਆ, ਮੁਰਦਾ। ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਗੁਰੂ ਪੀਰ ਵੀ ਤੁਹਾਡੀ ਹਾਮੀ ਤਾਂ ਭਰੇਗਾ ਜੇ ਤੁਸੀਂ ਮੁਰਦੇ ਖਾਣੇ ਛੱਡ ਦੋਗੇ। ਮੁਰਦੇ ਖਾਣ ਦਾ ਮਤਲਬ ਕਿ ਤੁਸੀਂ ਜਦੋਂ ਹਰਾਮ ਦੀ ਕਮਾਈ ਖਾਣੀ ਛੱਡ ਦੋਗੇ। ਇਹ ਧਰਮ ਦੀ ਦੁਨੀਆ 'ਚ ਵੀ ਹੈ, ਇਹ ਨਹੀਂ ਹੈ ਕਿ ਬਾਹਰ ਦੇ ਲੋਕ ਹੀ ਕਰ ਰਹੇ ਆ। ਧਰਮ ਦੀ ਦੁਨੀਆ ਦੇ ਵਿੱਚ ਵੀ ਲੋਕ ਕਿਸੇ ਦਾ ਹੱਕ ਮਾਰ ਕੇ ਖਾਂਦੇ ਆ। ਕੰਮ ਕੋਈ ਕਰਦਾ, ਪੈਸੇ ਕੋਈ ਬਣਾਉਂਦਾ, ਖਾਂਦਾ ਕੋਈ ਹੈ ਤੇ ਮਿਹਨਤ ਕੋਈ ਕਰਦਾ। ਧਰਮ ਦੀ ਦੁਨੀਆ ਦੇ ਵਿੱਚ ਵੀ ਇਹ ਚੱਲਦਾ। ਇਸ ਕਰਕੇ ਧਰਮ ਨੂੰ ਤੇ ਬਖਸ਼ ਦਈਏ, ਹੋਰ ਧੰਦਿਆਂ ਧੰਧਾਰਿਆਂ 'ਚ ਤੇ ਚੱਲਦਾ, ਪਰ ਅਸੀਂ ਧਰਮ ਨੂੰ ਬਖਸ਼ ਦਈਏ। ਜੇ ਅਸੀਂ ਧਰਮ ਨੂੰ ਨਾ ਬਖਸ਼ਿਆ ਤੇ ਰੱਬ ਨੇ ਸਾਨੂੰ ਨਹੀਂ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।